ਗੱਲ ਕਰ ਰਹੇ ਨੇ ਬਈ, ਕਹਿੰਦੇ ਕੰਗਣਾ ਨੇ ਕੀ ਕਿਹਾ। ਕੰਗਣਾ ਦੇ ਅੰਦਰ ਜਿਹੜਾ ਜ਼ਹਿਰ ਆ ਨਾ, ਉਹ ਥੋੜ੍ਹੇ ਜਿਹੇ ਟਾਈਮ ਬਾਅਦ ਫੇਰ ਕਿਤੇ ਉਹ ਉਛਲ ਜਾਂਦਾ, ਫਿਰ ਉਹ ਕੱਢ ਦਿੰਦੀ ਕਿਸੇ ਨਾ ਕਿਸੇ ਪਾਸਿਓਂ। ਉਹ ਕਹਿੰਦੀ ਕਿ ਜਿਹੜਾ ਹਿਮਾਚਲ ਦੇ ਵਿੱਚ ਨਸ਼ਾ ਆ ਰਿਹਾ, ਉਹ ਪੰਜਾਬ ਦੇ ਵਿੱਚੋਂ ਆਉਂਦਾ ਅਤੇ ਆਉਂਦਾ ਪਾਕਿਸਤਾਨ ਤੋਂ ਹੈ। ਮਤਲਬ ਵੀ ਕੋਈ ਵੀ ਗੱਲ ਹੋਵੇ, ਵਿੱਚ ਪੰਜਾਬ ਜ਼ਰੂਰ ਆਉਣਾ ਚਾਹੀਦਾ। ਇੱਥੇ ਵੀ ਵਿਚਾਲੇ ਪੰਜਾਬ ਹੈ, ਇੱਕ ਪਾਸੇ ਹਿਮਾਚਲ, ਇੱਕ ਪਾਸੇ ਪਾਕਿਸਤਾਨ, ਵਿਚਾਲੇ ਪੰਜਾਬ। ਸੋ ਪਤਾ ਨਹੀਂ ਇਹ ਗੱਲ ਕਿੰਨੀ ਕੁ ਵਾਜਬ ਹੈ, ਕਿੰਨੀ ਕੁ ਠੀਕ ਹੈ, ਪਰ ਕੰਗਣਾ ਨੂੰ ਜ਼ਿਆਦਾ ਪਤਾ ਲੱਗ ਜਾਂਦਾ ਇਸ ਚੀਜ਼ ਬਾਰੇ।
ਦੇਖੋ, ਕੰਗਣਾ ਜਿਹੜੀ ਆ ਉਹ ਕਿੰਨੀ ਕੁ ਸਿਆਣੀ ਆ, ਉਹ ਤੇ ਹੜ੍ਹ ਨੂੰ ਭੁਚਾਲ ਕਹੀ ਜਾਂਦੀ ਸੀ ਆਪਦੇ ਉੱਥੇ ਲੋਕਾਂ 'ਚ ਜਾ ਕੇ।
ਜੀ।
ਜਿਹੜੀ ਬੀਬੀ ਆਪਣੇ ਉੱਥੇ ਲੋਕਾਂ ਦੀ ਤਬਾਹੀ ਵੇਖਣ ਗਈ ਤੇ ਉਹਨੂੰ ਇਹ ਹੀ ਨਹੀਂ ਪਤਾ ਜਿੱਥੋਂ ਦੀ ਰਹਿਣ ਵਾਲੀ ਆ ਕਿ ਉੱਥੇ ਬਰਬਾਦੀ ਬਿਪਤਾਈ ਕਿਸ ਕਿਸਮ ਦੀ ਆ, ਉਹਦਾ IQ level ਦੇਖ ਲਓ।
ਹੂੰ ਹੂੰ
ਹਾਲੇ ਉਹ ਬੜੀ ਪੜ੍ਹੀ ਲਿਖੀ ਆ।
ਜੀ।
ਉਹ ਤੇ ਕਹਿੰਦੀ ਵੀ ਮੈਨੂੰ ਤਾਂ ਕਿਹਾ ਗਿਆ ਸੀਗਾ ਕਿ ਕੋਈ ਕੰਮ ਧੰਦਾ ਹੈ ਨਹੀਂਗਾ, ਬਸ ਵਿਹਲੇ ਜੇ ਰਹਿਣਾ ਹੈ। ਮੈਂ ਤਾਂ ਉਸ ਹਿਸਾਬ ਨਾਲ ਆਈ ਸੀ, ਇੱਥੇ ਤਾਂ ਕੰਮ ਆ ਖਤਰੇ ਵਾਲਾ ਹੀ ਆ।
ਹੂੰ। ਮਾੜਾ ਮੋਟਾ ਕੰਮ ਕਰਨਾ ਪੈਂਦਾ।
ਆਖੇ ਜੀ ਮੈਨੂੰ ਤੇ ਉਮੀਦ ਸੀ ਮਿਨਿਸਟਰ ਬਣਾ ਦੇਣਗੇ।
ਹੂੰ।
ਮਿਨਿਸਟਰ ਵਾਲੀ ਕਾਬਲੀਅਤ ਤੇਰੇ 'ਚ ਬੀਬੀ ਬਹੁਤ ਫੁੱਲ ਆ। ਝੂਠ ਮਾਰਨੋਂ ਤੂੰ ਨਹੀਂ ਉੱਕਦੀ, ਇਤਿਹਾਸ ਦੀ ਰੇਲ ਬਣਾਉਣੋਂ ਤੂੰ ਨਹੀਂ ਉੱਕਦੀ, ਠੀਕ ਹੈ ਜੀ, ਵਿਕਟਮ ਕਾਰਡ ਖੇਡਣੋਂ ਤੂੰ ਨਾ ਉੱਕਦੀ।
ਜੀ। ਹੂੰ।
ਮਤਲਬ ਕਿ ਕਿਹੜੀ ਕੁਆਲਿਟੀ ਆ ਜਿਹੜੀ ਤੇਰੇ 'ਚ ਨਹੀਂ ਹੈ? ਤੇ ਮੋਦੀ ਸਾਹਿਬ ਨੇ ਪਤਾ ਨਹੀਂ ਕਿਉਂ ਦਿਆਨਤਦਾਰੀ ਨਹੀਂ ਵਿਖਾਈ।
ਜੀ।
ਇਹ ਵੀ ਸਵਾਲ ਕਿਤੇ PCO ਕਰਨਗੇ ਜ਼ਿੰਦਗੀ 'ਚ ਕਿਤੇ, ਤਾਂ ਉਹ ਵੀ ਸਵਾਲ ਇੱਕ ਬਣਦਾ ਹੈ ਕਿ ਐਡੀ ਕਾਬਲੀਅਤ ਦੀ ਅਣਦੇਖੀ ਦਾ ਕਾਰਨ ਕੀ ਹੈ।
ਹੂੰ। ਬਣਦਾ ਜੀ। ਹੂੰ।
ਤੇ ਰਹੀ ਗੱਲ ਦੂਜੀ ਜਿਹੜੀ ਤੁਸੀਂ ਕਹਿ ਰਹੇ ਹੋ ਜ਼ਹਿਰ ਉਗਲ, ਦੇਖੋ ਇੱਕ ਗੱਲ ਤੇ ਮੈਂ ਤੁਹਾਨੂੰ ਕਹਾਂਗਾ, ਮੈਂ ਨਾ ਸਿੱਧੀ ਗੱਲ ਹੈ, ਇਸ ਕੋਲੋਂ ਥੋੜਾ ਕੁਝ ਬੰਦਿਆਂ ਨੂੰ ਕੌੜਾ ਫਿੱਕਾ ਲੱਗਦਾ, ਮੈਂ ਗੱਲ ਸੱਚੀ ਕਹਿਣਾ।
ਜੀ।
ਹੁਣ ਅਸੀਂ ਇੱਕੋ ਗੱਲ ਤੇ ਅੜ ਜਾਂਦੇ ਹਾਂ, ਸਾਡੇ ਪੰਜਾਬ ਨੂੰ ਬਦਨਾਮ ਕਰਦੇ ਬਦਨਾਮ ਕਰਦੇ।
ਹੂੰ।
ਤਾਂ ਮੈਂ ਤੁਹਾਨੂੰ ਹੁਣ ਇੱਕ ਖਬਰ ਦੱਸਣ ਲੱਗਾ।
ਜੀ।
ਸਰ, ਸ਼ੀਸ਼ਾ ਝੂਠ ਨਹੀਂ ਬੋਲਦਾ ਹੁੰਦਾ, ਜੋ ਮਰਜ਼ੀ ਕਰ ਲਓ।
ਹੂੰ।
ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਵੀ ਵੇਖੋ ਕਿ ਤੁਸੀਂ ਕਿੱਥੇ ਖਲੋਤੇ ਜੇ।
ਜੀ।
ਬਾਲੂਗੰਜ ਥਾਣੇ ਦੇ ਵਿੱਚ ਪਰਚਾ ਕੱਟਿਆ ਗਿਆ ਥੋੜਾ ਸਮਾਂ ਪਹਿਲਾਂ।
ਹੂੰ।
ਮੈਂ ਥਾਣਾ ਵੀ ਦੱਸ ਦਿੰਦਾ, ਕੋਈ ਪਰਚਾ ਵੀ ਕਢਾ ਸਕਦਾ, ਐਵੇਂ ਨਾ ਕਹਦੇ ਕਿ ਬਥਾਪੀਆਂ ਮਰੀ ਜਾਂਦਾ। ਬਾਲੂਗੰਜ ਥਾਣੇ ਦੇ ਵਿੱਚ 3 ਪੰਜਾਬੀ ਮੁੰਡਿਆਂ ਤੇ ਪਰਚਾ ਹੋਇਆ।
ਜੀ। ਹੂੰ।
ਉਹਨਾਂ ਕੋਲੋਂ ਹੈਰੋਇਨ ਫੜੀ ਗਈ। ਉੱਥੋਂ ਦੀ ਪੁਲਿਸ ਜਿਹੜੀ ਆ ਬਹੁਤ ਇਹਨਾਂ ਚੀਜ਼ਾਂ ਤੇ ਸਖਤ ਆ।
ਹੂੰ।
ਜਦ ਉਹਨਾਂ ਨੇ ਤਹਿਕੀਕਾਤ ਕੀਤੀ, ਨੰਬਰ ਫੋਲੇ, ਫੋਨ ਫੋਲੇ, ਉਹਦੇ ਵਿੱਚ ਜਿਹੜਾ ਬੰਦਾ ਸਪਲਾਇਰ ਸੀਗਾ ਉਹ ਤੇ ਜੇਲ੍ਹ 'ਚ ਬੈਠਾ ਸੀਗਾ ਸਰ।
ਹੂੰ।
ਤੇ ਉਹਦੀ ਸਾਰੀ ਸ਼ਾਇਦ ਬਾਹਰਲੇ ਨੰਬਰ ਤੋਂ ਸਾਰੀ ਚੈਟ ਆ ਉਹਨਾਂ ਦੇ ਨਾਲ। ਉਹਨਾਂ ਨੇ ਹਿਮਾਚਲੀ ਪੁਲਿਸ ਨੇ ਸਾਰਾ ਕੁਝ ਕਢਾ ਲਿਆ ਕਿ ਯਾਰ ਜੇਲ੍ਹ 'ਚ ਬੈਠੇ ਬੰਦੇ ਤੋਂ ਸਪਲਾਈ ਲੈ ਰਹੇ ਨੇ ਇਹ, ਤੇ ਫਿਰ ਤੁਸੀਂ ਕਿਵੇਂ ਕਹੋਗੇ ਕਿ ਸਾਡਾ ਕੋਈ ਕਸੂਰ ਨਹੀਂ?
ਜੀ। ਜੀ। ਹਾਂ ਬਿਲਕੁਲ, ਫਿਰ ਤੁਸੀਂ ਕਹਿ ਨਹੀਂ ਸਕਦੇ। ਹਾਂ।
ਯਾਰ ਮੈਨੂੰ ਨਾ ਇਹਨਾਂ ਚੀਜ਼ਾਂ ਤੇ ਥੋੜਾ ਕਹਿਣ ਚ ਗੁਰੇਜ਼ ਨਹੀਂ ਹੁੰਦਾ ਕਿ ਦਰਅਸਲ ਅਸੀਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੇ ਜ਼ਿਆਦਾ ਹੀ ਕੁਛ ਨਾ ਹੋ ਜਾਂਦੇ ਆ ਕਿ ਕੰਗਣਾ ਇਦਾਂ ਕਹਿੰਦੀ, ਉਦਾਂ ਕਹਿੰਦੀ ਆ, ਬਥੇਰਾ ਕੁਛ ਉਹ ਵਾਹਿਆਤ ਕਹਿੰਦੀ ਆ।
ਜੀ।
ਪਰ ਬਾਲੂਗੰਜ ਚੋਂ ਫੜੇ ਜਿਹੜੇ ਬੰਦੇ ਆ ਸਰ, ਉਹਨਾਂ ਦੇ ਫੋਨਾਂ ਚੋਂ ਨਿਕਲਿਆ ਰਿਕਾਰਡ ਹੈ ਜਿਹੜਾ ਜੇਲ੍ਹ 'ਚ ਬੈਠੇ ਬੰਦੇ ਤੋਂ ਸਪਲਾਈ ਹਾਸਲ ਕਰ ਰਹੇ ਨੇ, 8-10 ਲੱਖ ਦਾ ਲੈਣ ਦੇਣ ਆ ਅਕਾਊਂਟਾਂ ਦੇ ਜ਼ਰੀਏ।
ਹੂੰ। ਜੀ। ਹੂੰ।
ਤਾਂ ਸਾਡੇ ਜਿਹੜੇ ਜੇਲ੍ਹ ਮੰਤਰੀ ਨੇ ਭਗਵੰਤ ਮਾਨ, ਕੀ ਇਹਦੇ ਤੇ ਉਹ ਬੋਲਣਗੇ ਕਿ ਇਹ ਝੂਠ ਹੈ, ਕੀ ਇਹ ਝੂਠ ਹੈ?
ਜੀ।
ਅਸੀਂ ਤੇ ਕੰਗਣਾ ਨੂੰ ਜਵਾਬ ਦੇ ਦਿੰਨੇ ਆ ਵੀ ਭੈਣੇ ਮੇਰੀਏ, ਵੀ ਜੇ ਪਾਕਿਸਤਾਨ ਚੋਂ ਆਉਂਦਾ ਤੇ ਤੂੰ ਮੋਦੀ ਕੋਲ ਜਾਣਾ, ਕਿਉਂਕਿ ਇੰਟਰਨੈਸ਼ਨਲ ਬਾਰਡਰ ਦੀ ਸਿਕਿਉਰਿਟੀ ਉਹਨਾਂ ਦੇ ਕੋਲ ਹੈ।
ਹੂੰ। ਉਹਨਾਂ ਦੇ ਕੋਲ ਹੈ, ਬਿਲਕੁਲ।
ਜੇ ਤੂੰ ਮੰਨਦੀ ਹੈ ਭੈਣੇ ਕਿ ਭਾਈ ਪਾਕਿਸਤਾਨ ਚੋਂ ਆ ਰਿਹਾ, ਵਾਇਆ ਪੰਜਾਬ ਆ ਰਿਹਾ, ਠੀਕ ਹੈ, ਤਾਂ ਫਿਰ ਬਾਰਡਰ ਸੀਲ ਕਰੋ ਨਾ ਜੀ, ਬਾਰਡਰ ਸੀਲ ਕਰੋ।
ਜੀ। ਹੂੰ। ਜੀ। ਹੂੰ। ਆਉਣ ਹੀ ਨਾ ਦਿਓ ਪੰਜਾਬ 'ਚ ਵੀ, ਕਾਹਨੂੰ ਆਉਣ ਦੇਣਾ ਫਿਰ ਉੱਥੇ ਰੋਕ ਦਿਓ।
ਤੇ ਜੇ ਨਹੀਂ, ਜਿਹੜਾ ਦਿੱਲੀ 'ਚ ਫੜਿਆ ਜਾਂਦਾ ਜੀ ਸਮਾਨ, ਉਹ ਕਿੱਥੋਂ ਆਉਂਦਾ? ਉਹ ਵੀ ਪੰਜਾਬ 'ਚੋਂ ਜਾਂਦਾ ਜੀ। ਜਿਹੜਾ ਗੁਜਰਾਤ ਪੋਰਟ ਤੋਂ ਫੜਿਆ ਜਾਂਦਾ, ਉਹ ਵੀ ਪੰਜਾਬ 'ਚੋਂ ਜਾਂਦਾ ਜੀ।
ਹੂੰ।
ਮਤਲਬ ਕਿ ਜਿੱਥੇ ਉਹ ਗਲਤ ਆ ਉੱਥੇ ਉਹ ਗਲਤ ਆ, ਪਰ ਤੁਸੀਂ ਹਰ ਥਾਂ ਤੇ ਸਹੀ ਨਹੀਂ ਆ।
ਜੀ।
ਮੇਰਾ ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੜਾ ਸ਼ਿਕਾਇਤੀ ਲਹਿਜ਼ੇ ਨਾਲ ਮੇਰਾ ਤਰਕ ਆ ਕਿ ਬਈ ਅਸੀਂ ਹਰ ਗੱਲ ਤੇ ਨਾ ਆਪਣੇ ਆਪ ਨੂੰ ਆਪ ਹੀ ਡਿਫੈਂਡ ਕਰ ਲੈਂਦੇ ਵੀ ਸਾਡੇ ਵਰਗਾ ਦੁੱਧ ਧੋਤਾ ਕੌਣ ਆ।
ਹੂੰ। ਜੀ ਜੀ ਜੀ।
ਨਹੀਂ ਸਰ, ਸਾਡੇ 'ਚ ਕਮੀਆਂ ਪੇਸ਼ੀਆਂ ਹਨ ਸਾਡੇ ਸਿਸਟਮ।
ਹੂੰ। ਜੇ ਕਹਿੰਦੇ ਹੁੰਦੇ ਨਾ ਤੁਸੀਂ ਮੌਕਾ ਦਿੰਦੇ ਹੋ ਤੇ ਅਗਲਾ ਬੋਲਦਾ।
ਕਿੱਥੋਂ ਆਉਂਦਾ? ਪਾਕਿਸਤਾਨ 'ਚੋਂ ਵੀ ਆਉਂਦਾ ਸਰ, ਡਰੋਨ ਡਿੱਗਦੇ ਨੇ ਵਾਧੂ, ਕੁਝ ਫੜੇ ਜਾਂ 4 ਫੜੇ ਜਾਂਦੇ, 40 ਡਿੱਗਦੇ ਆ, ਠੀਕ ਆ।
ਹੂੰ। ਜੀ।
ਇੱਥੇ ਵੀ ਬਣਦਾ, ਲੁਧਿਆਣਿਓਂ ਸਾਡੇ ਇੱਥੇ ਡਰੱਗ ਫੈਕਟਰੀ ਫੜੀ ਜਾਂਦੀ ਆ।
ਹੂੰ।
ਅਸੀਂ ਕਿਹੜੇ ਮੂੰਹ ਨਾਲ ਕਹੀਏ ਐਸੇ ਸਰਕਾਰ ਦੇ ਵਿੱਚ ਲੁਧਿਆਣੇ 'ਚ 60-65 ਕਿਲੋ ਤੇ ਹੈਰੋਇਨ ਫੜੀ ਗਈ ਸੀ, ਅਫਗਾਨੀ ਬੰਦਾ ਲਿਆ ਕੇ ਉੱਥੇ ਡਾਕਟਰ ਬਿਠਾਇਆ ਸੀਗਾ।
ਹੂੰ। ਜੀ ਜੀ ਜੀ।
ਕਿ ਯਾਰ ਸਾਨੂੰ ਨਾ ਕੁਝ ਸੱਚਾਈਆਂ ਪ੍ਰਮਾਣ ਕਰ ਲੈਣੀਆਂ ਚਾਹੀਦੀਆਂ, ਤੇ ਜੇ ਇਲਜ਼ਾਮ ਮੜੇ ਜਾਂਦੇ ਨੇ ਸਰ ਸਾਡੇ ਤੇ, ਤੇ ਉਹਨਾਂ ਨੂੰ ਕਾਊਂਟਰ ਕਰਨ ਦਾ ਸਾਡਾ ਹੱਕ ਵੀ ਆ, ਫਰਜ਼ ਵੀ ਆ।
ਹੂੰ। ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਚਲੋ, ਕੁਝ ਦੋਸਤਾਂ ਦੇ ਵਿਊ ਨੇ ਬਈ, ਆਪਾਂ ਉਹ ਵੀ ਪੜ੍ਹ ਲੈਂਦੇ ਹਾਂ। ਬਲੀ ਸਾਹਿਬ ਕਹਿ ਰਹੇ ਨੇ ਕਿ ਸਭ ਤੋਂ ਵੱਧ ਸਿੰਥੈਟਿਕ ਨਸ਼ਾ ਜਿਹੜਾ ਦੂਜੇ ਰਾਜਾਂ 'ਚ ਹੈ, ਸਭ ਤੋਂ ਵੱਧ ਸ਼ਰਾਬ ਸਾਊਥ ਦੇ ਰਾਜ ਕਰਦੇ ਨੇ ਕਹਿੰਦੇ, ਪਰ ਹਰ ਵਾਰੀ ਬਦਨਾਮ ਕਹਿੰਦੇ ਵੀ ਪੰਜਾਬ ਨੂੰ ਕੀਤਾ ਜਾ ਰਿਹਾ, ਪਰ ਇੱਥੇ ਵੀ।
ਯਾਰ ਉਹੀ ਗੱਲ ਹੈ, ਕੋਈ ਜਿੱਥੇ ਮਰਜ਼ੀ ਕਿਸੇ ਦਾ ਹੋਏਗਾ ਨੁਕਸ ਹੋਏਗਾ, ਕੋਈ ਕੁਝ ਵੀ ਆ ਉਹ ਆਪਣਾ ਘਰ ਠੀਕ ਕਰੇ, ਪਰ ਅਸੀਂ ਕਿਸੇ ਦੇ ਬਹਾਨੇ ਆਪਣੀਆਂ ਕਮੀਆਂ ਨੂੰ ਲੁਕਾ ਲਈਏ, ਐਸਾ ਸੰਭਵ ਨਹੀਂ ਹੈ।
ਹੂੰ। ਜੀ। ਕਮੀਆਂ ਨੂੰ ਲੁਕਾ ਲਈਏ। ਹੂੰ। ਜੀ।
ਠੀਕ ਹੈ ਜੀ। ਸਾਡਾ 8 ਲੱਖ ਰਜਿਸਟਰਡ ਜਿਹੜਾ ਨਸ਼ੇੜੀ ਹੈ, ਉਹ ਅੰਕੜਾ ਉਹ ਕਿੱਥੋਂ ਆਇਆ ਬਈ?
ਹੂੰ।
ਕਿਸੇ ਸਟੇਟ 'ਚ 8 ਲੱਖ ਰਜਿਸਟਰਡ ਨਸ਼ੇੜੀ ਹੈਗਾ? ਜੇ ਹੈਗਾ ਤੇ ਤਾਂ ਹੀ ਆ ਨਾ, ਤਾਂ ਮਤਲਬ ਕਿ ਫੈਕਟ ਤੇ ਫੈਕਟ ਨੇ।
ਜੀ। ਹੂੰ ਹੂੰ।
ਹੁਣ ਇਹਨੂੰ ਬਦਨਾਮ ਕਰਨ ਦੀ ਕਹਿ ਦੇ ਮਿੰਟੂ ਬਦਨਾਮ ਕਰਦਾ ਪੰਜਾਬ ਨੂੰ। ਆ ਡਾਕਟਰ ਬਲਬੀਰ ਨੇ ਦਿੱਤਾ ਨਾ ਅੰਕੜਾ ਆ ਥੋੜੇ ਦਿਨ ਪਹਿਲਾਂ ਕਿ ਦੇਖੋ ਜੀ, ਉਹ ਪੁੱਛਿਆ ਜੀ ਪੰਜਾਬ ਨਸ਼ਾ ਮੁਕਤ ਹੋ ਗਿਆ, ਕਿ ਉਹ ਕਹਿੰਦੇ ਜੀ ਜੇ ਨਸ਼ਾ ਮੁਕਤ ਹੁੰਦੇ ਤੇ ਆਪਣਾ 8 ਲੱਖ ਵਾਲਾ ਅੰਕੜਾ ਤੇ ਕਿਤੇ ਚਲੇ ਜਾਣਾ ਸੀ।
ਹੂੰ। ਜੀ ਜੀ ਬਿਲਕੁਲ।
ਸਾਡਾ ਸਿਹਤ ਮੰਤਰੀ ਕਹਿ ਰਹੇ ਜੀ।
ਤੇ ਸੱਚ ਹੈ, ਚਲੋ ਸੱਚ ਬੋਲਿਆ, ਫੈਕਟ ਹੈ ਬਿਲਕੁਲ।
ਇਹ ਫੈਕਟ ਹੈ ਸਰ, ਫੈਕਟ ਹੈ, ਠੀਕ ਹੈ ਨਾ। ਮੈਂ ਤਾਂ ਇਹ ਕਹਿੰਦਾ ਕਿ ਕਿਉਂ ਕਿਸੇ ਤੇ ਤੁਸੀਂ ਦੂਸ਼ਣਬਾਜ਼ੀ ਕਰਦੇ ਹੋ।
ਹੂੰ। ਜੀ।
ਰਲ ਮਿਲ ਕੇ ਇਹ ਕਲੈਕਟਿਵਲੀ ਐਫਰਟਸ ਕਰਨ ਦੀ ਜ਼ਰੂਰਤ ਹੈ, ਇੱਕ ਕੌਮੀ ਨੀਤੀ ਦੀ ਜ਼ਰੂਰਤ ਹੈ।
ਬਿਲਕੁਲ।
ਇਹ ਖਤਮ ਨਹੀਂ ਹੋਣਾ, ਨਾਲ ਇਹ ਵੀ ਇੱਕ ਫੈਕਟ ਹੈ।
ਹਾਂ, ਬਿਲਕੁਲ, ਇਹ ਤੁਸੀਂ ਅਕਸਰ ਕਹਿੰਦੇ ਹੁੰਦੇ ਕਿ ਬਈ ਇਹ ਨਹੀਂ ਹੁੰਦਾ ਖਤਮ।
ਅਕਸਰ ਕਹਿੰਦਾ
ਖੈਰ ਚਲੋ, ਜਿਵੇਂ ਤੁਸੀਂ ਕਿਹਾ ਵੀ ਰਲ ਮਿਲ ਕੇ ਚਲੋ ਐਫਰਟਸ ਤਾਂ ਕਰਨੇ ਚਾਹੀਦੇ, ਉਹ ਆਪਦੇ ਮੋਢੇ ਤੋਂ ਲਾਹ ਕੇ ਦੂਜੇ ਦੇ ਮੋਢੇ 'ਤੇ ਭਾਰ ਸੁੱਟ ਕੇ ਬਚਦਾ ਕੁਛ ਨਹੀਂ, ਨਾ ਬਣਨਾ ਕੁਛ ਹੈ। ਖੈਰ ਚਲੋ, ਤੁਸੀਂ ਡਾਕਟਰ ਬਲਵੀਰ ਸਿੰਘ ਹੋਰਾਂ ਦੀ ਗੱਲ ਕੀਤੀ ਹੈ ਤੇ ਉਹਨਾਂ ਦੀ ਆਪਾਂ ਗੱਲ ਹੋਰ ਕਰ ਲਈਏ। ਖੰਨਾ ਦੇ ਇੱਕ ਸਿਵਲ ਹਸਪਤਾਲ ਦੇ ਵਿੱਚ ਇੱਕ ਡਾਕਟਰ ਬੀਬੀ ਨੂੰ ਸਸਪੈਂਡ ਕੀਤਾ ਉਹਨਾਂ ਨੇ। ਕਾਰਨ ਇਹ ਸੀਗਾ ਕਿ ਉੱਥੇ ਇੱਕ ਗਰਭਵਤੀ ਬੀਬੀ ਆਈ ਸੀ ਤੇ ਉਹਦੇ ਇਲਾਜ ਵਾਸਤੇ ਜਦੋਂ ਡਾਕਟਰ ਲੱਭੀ ਤੇ ਡਾਕਟਰ ਮੈਡਮ ਲੱਭੀ ਨਹੀਂ, ਫੋਨ ਫੋਨ ਕੀਤੇ ਉਹ ਫਿਰ ਵੀ ਨਹੀਂ ਆਈ, ਇਹਦੇ ਕਰਕੇ ਸਸਪੈਂਡ ਕੀਤਾ। ਪਰ ਬੜਾ ਹੈਰਾਨ ਜਿਹਾ ਕਰਦਾ ਕਿ ਐਡੇ ਕਹਿ ਲਓ ਕਿ ਜ਼ਿੰਮੇਵਾਰ ਅਹੁਦੇ 'ਤੇ ਹੋਣਾ, ਜ਼ਿੰਮੇਵਾਰ ਇੱਕ ਨੌਕਰੀ 'ਤੇ ਹੋਣਾ ਤੇ ਫੋਨ ਕਰੇ ਤੋਂ ਵੀ ਨਹੀਂ ਆਉਣਾ, ਇਹੋ ਜਿਹੀ ਪਤਾ ਨਹੀਂ ਕੀ ਮਜਬੂਰੀ।
ਚਲੋ ਉਹ ਤੇ ਬੀਬੀ ਸਸਪੈਂਡ ਹੋ ਗਈ ਆ, ਠੀਕ ਆ, ਉਹਦੇ ਤੇ ਕਾਰਵਾਈ ਹੋ ਗਈ, ਠੀਕ ਹੈ ਨਾ ਸਰ?
ਜੀ।
ਪਰ ਕੱਲ ਮੋਗੇ ਹਸਪਤਾਲ ਦੇ ਵਿੱਚ ਜੋ ਵਾਪਰਿਆ, ਉਹਦੇ ਲਈ ਸਸਪੈਂਡ ਕਿਹਨੂੰ ਕਰੋਗੇ? ਸਰ, ਮੋਗੇ ਹਸਪਤਾਲ ਦੇ ਵਿੱਚ ਲਾਈਟ ਨਹੀਂ ਆਈ ਬਹੁਤ ਦੇਰ ਤੱਕ, ਤੇ ਜਿਹੜਾ ਜਨੇਪਾ ਕਰਵਾਇਆ ਗਿਆ ਉਹ ਫੋਨ ਤੇ ਟਾਰਚਾਂ ਦੀ ਰੋਸ਼ਨੀ 'ਚ ਕਰਵਾਇਆ ਗਿਆ।
ਇਹ ਸਮੱਸਿਆ ਪਹਿਲਾਂ ਵੀ ਆਈ ਸੀ, ਆਪਾਂ ਰਜਿੰਦਰਾ ਹਸਪਤਾਲ ਦੀ ਗੱਲ ਕੀਤੀ ਸੀ।
ਰਜਿੰਦਰਾ ਹਸਪਤਾਲ ਵਾਲੀ।
ਜੀ।
ਤੇ ਫਿਰ ਇਹਦੇ 'ਚ ਤੁਸੀਂ ਤਰਕ ਦੇ ਦਿਓ ਕਿ ਟਰਾਂਸਫਾਰਮਰ ਸੜ ਗਿਆ ਸੀ। ਟਰਾਂਸਫਾਰਮਰ ਸੜ ਗਿਆ ਮੈਨੂੰ ਨਹੀਂ ਪਤਾ। ਆ ਤੁਹਾਡੇ ਇੱਥੇ ਨਾ ਦਾਣਾ ਮੰਡੀ 'ਚ ਸੁਖਮ ਸਾਹਿਬ ਕਹਿੰਦੇ ਵੀ ਇੱਕ ਸਾਈਡ ਦੀ 2 ਕਿ 3 ਦਿਨ ਲਾਈਟ ਹੀ ਨਹੀਂ ਆਈ, ਹਿਸਾਬ ਲਾ ਲਓ ਸ਼ਹਿਰ ਦੇ ਵਿੱਚ।
ਹੋ ਜਾਂਦਾ ਇਦਾਂ।
ਸ਼ਹਿਰ ਦੇ ਵਿੱਚ।